ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਦਸ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ ਤੇ ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ ਜੀ, ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਠੀਕ ਆ ਜੀ, ਕਿੱਧਰੋਂ ਸ਼ੁਰੂ ਕਰਕੇ ਬਾਈ?
ਜਿੱਧਰੋਂ ਮਰਜ਼ੀ ਕਰ ਲਓ, ਆਹ ਸੂਈ ਤੋਂ ਕਰ ਲਓ।
ਜਰਸੀ ਤੋਂ ਸ਼ੁਰੂ ਕਰ ਲੈਂਦੇ, ਤਾਜੀ ਸੂਈ ਜਰਸੀ। ਕਦੋਂ ਸੂਈ ਆ ਬਾਈ?
ਇਹ ਬਈ ਕੱਲ ਸ਼ਾਮ ਨੂੰ ਸੂਈ ਆ ਪੰਜ ਵਜੇ।
ਜੇਰ ਡਨ ਆ ਜੀ?
ਜੇਰ ਦੀ ਵੀਡੀਓ ਹੈਗੀ ਆ ਬਈ ਆਪਣੇ ਕੋਲ।
ਬੱਚਾ ਕੀ ਦਿੱਤਾ ਜੀ?
ਬੱਚਾ ਜੀ।
ਮਗਰ ਬੱਚਾ।
ਹਾਂਜੀ।
ਕਿੰਨੇ ਦੋ ਦੋ ਚਵਾਈਆਂ ਹੋ ਗਈਆਂ ਬਾਈ?
ਹਾਂਜੀ ਹਾਂ, ਕੱਲ ਸ਼ਾਮ।
ਕਿੰਨਾ ਬੋਲਾ ਕੱਢ ਲਿਆ ਜੀ?
ਬੋਲਾ ਬਈ ਤਿੰਨ ਕੁ ਲੀਟਰ ਬੋਲਾ ਕੱਢਿਆ, ਕੁਛ ਲੀਟਰ ਇੱਕ ਬੱਚਾ ਪੀ ਗਿਆ। ਚਾਰ ਕੁ ਲੀਟਰ।
ਚਾਰ ਕੁ ਕਿਲੋ, ਜਾਣੀ ਨੌ ਦਸ ਕਿਲੋ ਬੋਲਾ ਨੈਟ ਤਿਆਰ ਹੋਊਗਾ।
ਹਾਂਜੀ। ਹਾਂ ਹਾਂਜੀ ਹਾਂ, ਇੰਨਾ ਹੈ।
ਨੌ ਦਸ ਕਿੰਨਾ ਕੁ ਪਾ ਜੂ ਬਾਈ?
ਦੁੱਧ ਬਈ ਵੀਹ ਲੀਟਰ ਪਾਊਗੀ, ਵੱਡੀ ਵਹਿੜ ਹੈਗੀ।
ਠੀਕ ਆ ਜੀ।
ਹਾਂਜੀ।
ਤੇ ਕਿੰਨਵੇਂ ਸੂਏ ਸੂੰਦੀ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਜੀ।
ਤੋਰ ਕੇ ਦਿਖਾ ਦਿਓ ਜੀ।
ਹਾਂ।
ਤੀਜੇ ਸੂਏ ਸੂੰਦੀ ਆ, ਕੱਲ ਸ਼ਾਮ ਨੂੰ ਸੂਈ ਸੀ ਬਾਈ ਕਹਿੰਦਾ। ਉਸ ਸ਼ਾਮ ਨੂੰ ਤਾਂ ਮਾੜਾ ਮੋਟਾ ਜਿਹਾ ਹੀ ਕੱਢਿਆ ਤੇ ਤੜਕੇ ਚਾਰ ਕੁ ਕਿਲੋ ਬੋਲਾ ਕੱਢ ਲਿਆ, ਕੁਛ ਬੱਚਾ ਚੁੰਘ ਗਿਆ, ਜਾਣੀ ਨੌ ਦਸ ਕਿਲੋ ਬੋਲਾ ਨੈਟ ਤਿਆਰ ਆ ਪ੍ਰੋਪਰ। ਖਾਲੀ ਤਾਂ ਬਾਈ ਨੇ ਕੀਤੀ ਨਹੀਂ ਕਿਉਂਕਿ ਤਾਜੀ ਸੂਈ ਆ, ਹਜੇ ਦੋ ਚਵਾਈਆਂ ਹੋਰ ਨਹੀਂ ਖਾਲੀ ਹੁੰਦੀ। ਦੁੱਧ ਬਾਈ ਦੱਸਦਾ ਵੀਹ ਲੀਟਰ ਪਾ ਜੂਗੀ, ਵੀਹ ਲੀਟਰ ਦੁੱਧ ਕੋਈ ਬਾਹਲਾ ਵੀ ਨਹੀਂ। ਕੱਦ ਵਜਨ ਕਾਠ ਦੀ ਬਹੁਤ ਚੰਗੀ ਆ ਜੀ, ਕੋਈ ਪੂਰੀ ਵੱਡੀ ਜਰਸੀ ਐਚ ਐਫ ਜਿੱਡਾ ਕੱਦ ਆ ਜੀ, ਕੋਈ ਛੋਟਾ ਕੱਦ ਨਹੀਂ। ਮੋੜ ਲਿਆ ਵੀਰ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲਾ ਥਣ ਆ। ਨੇੜੇ ਤੋਂ ਚੈੱਕ ਕਰਾ ਦਿੰਨੇ, ਬਾਈ ਦੇ ਮੋਢੇ ਤੇ ਹਾਈਟ ਆਉਂਦੀ ਆ ਜੀ।
ਹਾਈਟ ਬਹੁਤ ਆ ਬਈ।
ਤਾਜੀ ਸੂਈ, ਮਗਰ ਬੱਚਾ ਵੱਛਾ ਹੈ ਜੀ। ਥਣਾਂ ਦੀ ਓਕੇ ਆ ਬਾਈ?
ਹਾਂ ਬਈ ਹਾਂ, ਸਾਰੇ ਥਣ ਓਕੇ ਆ।
ਠੀਕ ਹੈ ਜੀ, ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਬਾਕੀ ਹਵਾਨਾ ਕਰਮ ਵਾਲੀ ਬਹੁਤ ਵੱਡਾ ਤਿਆਰ ਕਰੀ ਬੈਠੀ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, ਗਿਆਰਾਂ ਵੱਜ ਕੇ ਤੇ ਬਾਰਾਂ ਮਿੰਟ ਹੋ ਗਏ ਆ, ਚੈੱਕ ਕਰ ਲਓ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹੋਰ ਵੀ ਹਵਾਨਾ ਤਿਆਰ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ। ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਵੀਹ ਲੀਟਰ ਦੁੱਧ ਕੋਈ ਬਾਹਲਾ ਨਹੀਂ, ਕਿਉਂਕਿ ਕੱਦ ਵਜਨ ਵਾਲੀ ਆ, ਬਾਕੀ ਸੇਵਾ ਦੇ ਸਿਰ ਤੇ। ਮਗਰ ਬੱਚਾ ਬੱਚਾ। ਮੁੱਲ ਬਈ ਇਹਦਾ ਜਾਇਜ਼ ਹੈ ਜੀ।
ਮੁੱਲ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹੋ ਜੂ ਮਾਨ ਤਾਨ ਮਾੜਾ ਮੋਟਾ?
ਮਾਨ ਤਾਨ ਥੋੜਾ ਬਹੁਤਾ ਹੀ ਹੋਊਗਾ ਜੀ।
ਠੀਕ ਆ, ਜਾਇਜ਼ ਹੀ ਆ ਮੁ- ਸਹੀ ਗੱਲ ਹੈ, ਜਾਇਜ਼ ਹੀ ਆ ਮੁੱਲ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਮੁੱਲ ਜਾਇਜ਼ ਹੀ ਰੱਖਿਆ ਜੀ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੂਣੀ ਹੈ।
ਜੀ ਕਿੰਨਾ ਕੁ ਦਿਨ ਲੈ ਜੂ ਜੀ?
ਇਹ ਬਾਈ ਦੋ ਤਿੰਨ ਦਿਨ ਲਊ।
ਦੋ ਤਿੰਨ ਦਿਨ ਲੈ ਜੂ।
ਹਾਂਜੀ।
ਕਿੰਨਾ ਕੁ ਪਾ ਜੂ ਬਾਈ?
ਦੁੱਧ ਪਾ ਦਊਗੀ ਬਾਈ ਸੋਲਾਂ ਸਤਾਰਾਂ ਲੀਟਰ।
ਠੀਕ ਹੈ, ਇਹ ਵੀ ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਦੂਜਾ ਸੂਆ ਸੂੰਦੀ ਆ ਓਰੀਜਨਲ ਜੀ, ਦਿਨ ਦੋ ਚਾਰ ਦਿਨ ਲੈ ਜੂਗੀ। ਬਾਈ ਕਹਿੰਦਾ ਮਾਲਕਾਂ ਨੇ ਸੋਲਾਂ ਸਤਾਰਾਂ ਕਹਿ ਕੇ ਦਿੱਤੀ ਆ, ਆਪਾਂ ਵੀ ਸੋਲਾਂ ਸਤਾਰਾਂ ਹੀ ਕਹਿ ਕੇ ਦੇਣੀ ਆ। ਬਾਕੀ ਥਣਾਂ ਦੀ ਇਹ ਵੀ ਓਕੇ ਆ ਬਾਈ?
ਹਾਂਜੀ ਹਾਂ, ਓਕੇ ਜੀ।
ਸੋਹਣਾ ਗੁਲਾਬੀ ਥਣ ਆ, ਕੱਦ ਵਜਨ ਕਾਠ ਦੀ ਇਹ ਵੀ ਚੰਗੀ ਆ ਜੀ। ਤਿਆਰੀ ਕਰਮ ਵਾਲੀ ਦੀ ਚੰਗੀ ਆ, ਦੋ ਚਾਰਾਂ ਦਿਨਾਂ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਗੈਪ ਤੇ ਲੱਗੇ, ਨਿਖੜਵੇਂ, ਹੱਥੀਂ ਚਵਾਈ ਵਾਲੇ, ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ। ਨੇੜੇ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ ਜੀ। ਬਾਕੀ ਦੋ ਚਾਰਾਂ ਦਿਨਾਂ ਤੱਕ ਹੋਰ ਵੀ ਟੌਪ ਦਾ ਹਵਾਨਾ ਤਿਆਰ ਕਰ ਲੈਣਾ।
ਠੰਡੀ ਠੁੰਡੀ ਬਹੁਤ।
ਸੀਲ ਸਾਊ ਬਾਈ, ਅੰਤ ਕੋਈ ਨਹੀਂ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਥਣਾਂ ਦੀ ਓਕੇ ਆ, ਚਾਹੇ ਜਵਾਕ ਚੋਈ ਜਾਣ। ਕੱਦ ਵਜਨ ਕਾਠ ਦੀ ਚੰਗੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਇੰਨਾ ਕੁ ਤਾਂ ਐਚ ਐਫ ਨੋਰਮਲ ਜੀ ਸੇਵਾ ਤੇ ਦੇ ਦਿੰਦੀ ਆ। ਜੇ ਸੇਵਾ ਚੰਗੀ ਹੋਈ ਕਿਸੇ ਦੀ ਤਾਂ ਫੇਰ ਹੋਰ ਵੀ ਪਾ ਜੂਗੀ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ, ਦੇਖ ਸਕਦੇ ਹੋ ਤੁਸੀਂ। ਬਾਕੀ ਬਰੀਕ ਬਰੀਕ ਵੇਨਜ ਹਵਾਨੇ ਤੇ ਬਹੁਤ ਨੇ। ਸੋਹਣਾ ਗੁਲਾਬੀ ਥਣ, ਹੱਥੀਂ ਚਵਾਈ ਵਾਲਾ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਕੱਦ ਬਾਈ ਦਾ ਇਹਦਾ ਵੀ ਮੋਢੇ ਤੇ ਕਰਾਉਂਦਾ ਬਾਈ ਦੇ, ਕੱਦ ਵਜਨ ਕਾਠ ਦੀ ਇਹ ਵੀ ਚੰਗੀ ਆ। ਇਹਦਾ ਮੁੱਲ ਬਾਈ?
ਇਹ ਬਈ ਮੁੱਲ ਤਾਂ ਭਲਾ ਪਚਵੰਜਾ ਕਰਾ ਲਓ, ਪੰਜਾਹ ਹਜ਼ਾਰ ਦੀ ਦੇਵਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੰਜਾਹ ਹਜ਼ਾਰ ਦੀ ਗਾਂ ਦੇ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।